ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਦਾ ਨੰਬਰ ਲੱਗਣ ਲੱਗਾ। ਸੁਖਬੀਰ ਸਿੰਘ ਬਾਦਲ ਨੂੰ ਚੱਕਣ ਦੀਆਂ ਤਿਆਰੀਆਂ ਵੈ। ਵੀ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਆ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ ਜਿਹਨੇ ਪੰਜਾਬ ਦੇ ਵਿੱਚ ਥਰਥੱਲੀ ਮਚਾਤੀ ਹੈ। ਤੇ ਦੂਸਰਾ ਇੱਕ ਪੱਤਰਕਾਰ ਹੈ ਜਿਹੜਾ ਕਿ ਇਹ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਉੱਤੇ ਫਿਰ ਇਲਜ਼ਾਮ ਲਾ ਰਿਹਾ ਹੈ ਕਿ ਪ੍ਰਸ਼ਾਸਨ ਜਿਹੜੀ ਹੈ ਉਹ ਮੁੱਖ ਮੰਤਰੀ ਪੰਜਾਬ ਦੇ ਬੂਟਾਂ ਦੀ ਹੀ ਰਖਵਾਲੀ ਵਾਸਤੇ ਖੜੀ ਹੈ। ਕੀ ਹਕੀਕਤ ਹੈ, ਸਭ ਕੁਝ ਆਪਾਂ ਅੱਜ ਦੀ ਵੀਡੀਓ 'ਚ ਜਾਣ ਲੈਣੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਹੁਣ ਸੁੱਖੇ ਅਮਲੀ ਨੂੰ ਚੱਕਣ ਦੀ ਵਾਰੀ। ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਐਸਾ ਬਿਆਨ ਪੰਜਾਬ ਦੇ ਅੰਦਰ ਫੇਰ ਤੋਂ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੈਲੀ ਨੂੰ ਕਿਵੇਂ ਠੋਕਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਕੀ ਕਿਹਾ ਕਿ ਜਿਗਰਾ ਚਾਹੀਦਾ ਇਹਨਾਂ ਨੂੰ ਚੱਕਣ ਦੇ ਲਈ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਤਸਕਰ ਇਹਨਾਂ ਦਾ ਸਾਥ ਵੀ ਦੇ ਰਹੇ ਨੇ ਵੱਡੇ ਰੂਪ ਦੇ ਵਿੱਚ, ਯਾਨੀ ਕਹਿ ਸਕਦੇ ਜਿਵੇਂ ਕਿ ਬਾਬਿਆਂ ਦੇ ਰੂਪ ਦੇ ਵਿੱਚ, ਬਹੁਤ ਸਾਰੇ ਲੀਡਰਾਂ ਦੇ ਰੂਪ ਦੇ ਵਿੱਚ ਵੀ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਇਹਨਾਂ ਤਸਕਰਾਂ ਤੇ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾਂ ਨੂੰ ਕਿਵੇਂ ਟੰਗਦੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਮਚਾਉਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਸੁੱਖਾ ਅਮਲੀ ਪੰਜਾਬ ਦੇ ਲੋਕ ਕਹਿੰਦੇ ਨੇ, ਕਹਿੰਦੇ ਜੀ ਭੁੱਕੀ ਦੇ ਕੌਲੇ ਖਾ ਕੇ ਘੋਲ ਕੇ ਉਸ ਤੋਂ ਬਾਅਦ ਭਾਸ਼ਣ ਦਿੰਦਾ। ਕੱਲ ਇਹਨਾਂ ਦੀ ਜਿਹੜੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਆਰੋਪ ਲਾ ਦਿੱਤੇ। ਪਰ ਜਿਹੜੀ ਖਬਰ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਉਹ ਬਾਦਲਾਂ ਨੂੰ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਸਾਰੇ ਲੋਕਾਂ ਦੀ ਅੱਖਾਂ ਖੋਲ ਕੇ ਰੱਖ ਦੇਣੀ ਹੈ ਕਿ ਬਾਦਲਾਂ ਨੇ ਬਹੁਤ ਵੱਡਾ ਏਜੰਡਾ ਚੱਲਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ, ਪਰ ਕੱਲ ਉਸ ਖਬਰ ਦੇ ਨਾਲ ਇਹ ਸਾਰੇ ਨੰਗੇ ਹੋ ਗਏ ਨੇ, ਕਿਉਂਕਿ ਇਹਨਾਂ ਨੇ ਇੱਕ ਪੱਤਰਕਾਰ ਲਾਇਆ ਸੀ ਜਿਹੜਾ ਕਿ ਝੂਠੀਆਂ ਖਬਰਾਂ ਫੈਲਾਉਣ ਦਾ ਕੰਮ ਕਰਦਾ ਸੀ। ਪਰ ਅੱਜ ਤੁਹਾਡੇ ਨਾਲ ਕੁਝ ਐਸੀਆਂ ਖਬਰਾਂ ਸਾਂਝੀਆਂ ਕਰਾਂਗੇ ਜਿਹੜੀਆਂ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ, ਉਹ ਤੁਹਾਡੇ ਸਾਹਮਣੇ ਧਰਨ ਦੀ ਕੋਸ਼ਿਸ਼ ਕਰਾਂਗੇ। ਨਿਰਣੇ ਤੁਸੀਂ ਲੈਣਾ ਹੋਊਗਾ ਕਿ ਖਬਰ ਸੱਚ ਹੈ ਜਾਂ ਝੂਠ ਹੈ, ਪਰ ਹੈ ਸੱਚ ਹੀ ਜਿਹੜਾ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾਂ ਬਾਰੇ ਕੀ ਕਹਿ ਰਹੇ ਨੇ, ਇਹ ਸੁਣ ਲਓ। ਉਸ ਤੋਂ ਬਾਅਦ ਪੱਤਰਕਾਰ ਮਨਿੰਦਰ ਸਿੱਧੂ ਇਹਨਾਂ ਦੇ ਹੱਕ ਦੇ ਵਿੱਚ ਬਾਦਲਾਂ ਦੀ ਜੁੱਤੀ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਦੇ ਖਿਲਾਫ ਇੱਕ ਖਬਰ ਲਾਉਂਦੇ ਨੇ ਤੇ ਉਹ ਖਬਰ ਲਾਉਣ ਤੋਂ ਬਾਅਦ ਮੈਂ ਉਸੇ ਵਕਤ ਕਹਿ ਦਿੱਤਾ ਸੀ ਕਿ ਇਹ ਖਬਰ ਝੂਠ ਨਿਕਲੂਗੀ ਤੇ ਝੂਠ ਨਿਕਲੀ ਹੈ। ਮੁੱਖ ਮੰਤਰੀ ਦੇ ਹਵਾਲੇ ਤੋਂ ਖਬਰ ਦਿਖਾਵਾਂਗੇ, ਸੁਣੋ।
ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਤਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਟ ਦਿਓ। ਮੈਂ ਕਿਹਾ ਕੀ ਗੱਲ, ਚਮਰੌਰ ਦਾ ਕਿਲ੍ਹਾ ਜਿੱਤ ਕੇ ਆਇਆ, ਬੈਰ ਕੱਟ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਪੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀ ਗੱਡੀ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ। ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਦੇ ਇਹਨਾਂ ਨੇ। ਜੇਲ੍ਹ ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਭੂਆ ਦੇ ਪਿੰਡ ਆਏ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੇ ਬਾਦਲਾਂ ਨੂੰ ਜਾਂ ਜਿਹੜੇ ਮਜੀਠੀਏ ਨੂੰ ਕਿਸੇ ਵੀ ਮੁੱਖ ਮੰਤਰੀ ਦੀ ਜ਼ਰੂਰਤ ਨਹੀਂ ਸੀ ਕਿ ਉਹਨਾਂ ਬਾਦਲਾਂ ਦੇ ਵੱਲ ਉਂਗਲ ਵੀ ਕਰ ਦੇਵੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਥੰਮ ਹਿਲਾਏ ਨੇ ਕਿ ਪੰਜਾਬ ਦਾ ਬੱਚਾ ਬੱਚਾ ਫੇਰ ਤੋਂ ਅਟਰੈਕਟ ਹੋ ਗਿਆ ਮੁੱਖ ਮੰਤਰੀ Bhagwant Mann ਦੀ ਓਰ। ਤਾਂ ਹੁਣ ਇੱਥੇ ਉਹਨੇ ਖੁੱਲ੍ਹਾ ਐਲਾਨ ਕਰ ਦਿੱਤਾ ਤੇ ਦੇਖੋ, ਪਹਿਲਾਂ ਬਿਕਰਮ ਮਜੀਠੀਏ ਨੂੰ ਕਹਿ ਰਹੇ ਸੀ, ਬਹੁਤ ਸਾਰੇ ਲੀਡਰਾਂ ਦੇ ਫੋਨ ਗਏ Bhagwant Mann ਨੂੰ ਕਿ ਇਹਨਾਂ ਦੇ ਨਾਲ ਪੰਗਾ ਨਾ ਲਿਓ, ਨਹੀਂ ਤਾਂ ਬਹੁਤ ਭੈੜੇ ਪਲੇਂਜੇ ਵਿੱਚ ਫਸੋਗੇ। ਪਰ ਨਹੀਂ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਸੇ ਝਾਫੇ ਨੂੰ ਹੱਥ ਪਾਇਆ ਜਿੱਥੋਂ ਪੰਜਾਬ ਦੇ ਵੱਡੇ ਵੱਡੇ ਦਿੱਗਜ ਨੇਤਾ ਤੇ ਮੁੱਖ ਮੰਤਰੀ ਡਰਿਆ ਕਰਦੇ ਸੀ। ਤਾਂ ਅੱਜ ਉਹਨਾਂ ਨੇ ਇੱਕ ਇਹ ਰਿਕਾਰਡ ਦੇ ਵਿੱਚ ਦਰਜ ਕਰਵਾ ਦਿੱਤਾ ਵੀ ਜਿਹੜੇ ਬਾਦਲਾਂ ਨੂੰ ਕੋਈ ਐ ਅੱਖ ਭਰ ਕੇ ਨਹੀਂ ਝਾਕਦਾ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਣ ਦਾ ਕੰਮ ਕੀਤਾ। ਤਾਂ ਹੁਣ ਤਸਕਰ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਤਾਂ ਬੰਦ ਹੈ, ਫਿਲਹਾਲ ਉਹ ਬਾਹਰ ਤਾਂ ਨਹੀਂ ਆ ਸਕਦਾ, ਪਰ ਇੱਧਰਲੇ ਪਾਸੇ ਜੀ ਨਵੀਂ ਕਹਾਣੀ ਛਿੜ ਗਈ ਹੈ। ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਇਹ ਕਹਿੰਦੇ ਜੀ ਨਸ਼ੇ ਕਰਕੇ ਭਾਸ਼ਣ ਦਿੰਦੇ ਆ, ਉਲਟ ਫੁਲਟ ਬੋਲਦੇ ਆ ਮੁੱਖ ਮੰਤਰੀ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਸਾਬਕਾ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ। ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਸਾਡਾ ਰਾਜ ਹਾਲੇ ਤੱਕ ਹੈ, ਪਰ ਨਹੀਂ, ਪੰਜਾਬ ਦੀ ਸਰਕਾਰ ਨੇ ਮਨ ਬਣਾ ਲਿਆ ਕਿ ਹੁਣ ਸੁੱਖੇ ਅਮਲੀ ਨੂੰ, ਜਿਹੜਾ ਇਹਨਾਂ ਦਾ ਸੁਖਬੀਰ ਆ ਨਾ, ਉਹਨੂੰ ਪੰਜਾਬ ਦੇ ਲੋਕ ਭਾਈ ਸੁੱਖਾ ਅਮਲੀ ਕਹਿੰਦੇ ਨੇ। ਕਿਉਂ? ਨਸ਼ੇ ਕਰਦੇ ਨੇ, ਫਿਰ ਉੱਤੋਂ ਕਹਿੰਦੇ ਅਸੀਂ ਪੰਥਕ ਲੀਡਰ, ਪੰਥਕ ਪਾਰਟੀ ਹੈ ਸਾਡੀ। ਕਿੱਥੇ ਹੈ ਪੰਥਕ ਪਾਰਟੀ? ਉਹੀ ਪੰਥਕ ਪਾਰਟੀ ਜਿਹੜੀ ਆ ਸੰਗਤਾਂ ਤੇ ਬੈਠੀ ਤੇ ਗੋਲੀਆਂ ਚਲਵਾ ਦਿੰਦੀ ਹੈ, ਫੇਰ ਆਪਣੇ ਵੱਡੇ ਬਾਦਲ ਪਿਓ ਦੇ ਸਮੇਤ ਜੁੱਤੀਆਂ ਝਾੜ ਕੇ ਅਕਾਲ ਤਖਤ ਸਾਹਿਬ ਤੇ ਭਾਂਡੇ ਮਾਂਜ ਕੇ ਮਾਫੀਆਂ ਮੰਗਦੀ ਹੈ ਤੇ ਕਹਿੰਦੇ ਆ ਸਾਡੀ ਸੱਤਾ ਲਿਆ ਦਿਓ ਪੰਜਾਬ ਦੇ ਅੰਦਰ, ਅਸੀਂ ਪੰਜਾਬ ਨੂੰ ਸਵਾਰ ਦਿਆਂਗੇ। ਪਰ ਨਹੀਂ, ਇਹ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਪੱਚੀ ਸਾਲ ਤੱਕ ਸਾਨੂੰ ਲੁੱਟਿਆ ਇਹਨਾਂ ਬਾਦਲਾਂ ਨੇ, ਤੇ ਹੁਣ ਪੰਜਾਬ ਦੇ ਲੋਕ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਤਾਉਣ ਜਾ ਰਹੇ ਨੇ, ਕਿਉਂਕਿ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨ ਤਾਰਨ ਦੇ ਵਿੱਚ ਵੀ ਮੁੱਖ ਮੰਤਰੀ Bhagwant Mann ਦਾ ਪਾਲੜਾ ਭਾਰੀ ਦਿਖ ਰਿਹਾ। ਉੱਥੋਂ ਵੀ ਆਮ ਆਦਮੀ ਪਾਰਟੀ ਸੀਟ ਕੱਢ ਕੇ ਲੈ ਕੇ ਜਾਊਗੀ ਤੇ ਇਹਨਾਂ ਬਾਦਲਾਂ, ਇਹਨਾਂ ਮਜੀਠੀਆ ਤੇ ਇਹਨਾਂ ਬਾਬਿਆਂ ਦੇ ਮੂੰਹ ਦੇ ਉੱਤੇ ਚਪੇੜ ਵੱਜੂਗੀ ਜਿਹੜੇ ਮਜੀਠੀਏ ਦਾ ਸਾਥ ਦਿੰਦੇ ਨੇ। ਸਭ ਤੋਂ ਪਹਿਲਾਂ ਵੱਡਾ ਨਾਮ ਆਉਂਦਾ ਗੁਰਿੰਦਰ ਸਿੰਘ ਢਿੱਲੋਂ, ਉਸ ਤੋਂ ਪਹਿਲਾਂ ਵੀ ਨਾਮ ਆਉਂਦਾ ਸੀਗਾ ਸਰਸੇ ਵਾਲੇ ਦਾ, ਜਿਹੜਾ ਅਕਾਲੀਆਂ ਦੀ ਲਿਹਾਜ਼ ਕਰਾਉਂਦਾ ਸੀ। ਅਕਾਲੀ ਦਲ ਦੇ ਲੀਡਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਵਰਗੇ ਉਹ ਸਰਸੇ ਵਾਲੇ ਸਾਹਿਬ ਦੇ ਪੈਰ ਤੇ ਉਹਦੇ ਜੋੜੇ ਚੱਟਦੇ ਸੀ। ਇਹ ਗੱਲ ਯਾਦ ਰੱਖਿਓ। ਤੇ ਕਈ ਪੱਤਰਕਾਰ ਇਹਨਾਂ ਨੇ ਹਾਲੇ ਤੱਕ ਛੱਡ ਰੱਖੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੱਲ ਖਿਲਾਫ ਉਹਨੇ ਇੱਕ ਖਬਰ ਲਾਈ ਮਨਿੰਦਰ ਸਿੱਧੂ ਨੇ, ਕਹਿੰਦਾ ਜੀ ਪੁਲਿਸ ਮੁਲਾਜ਼ਮ ਰੱਖੇ ਨੇ ਬੂਟਾਂ ਦੀ ਰਾਖੀ, ਮੁੱਖ ਮੰਤਰੀ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਗੇ ਔਰ ਉਹਨਾਂ ਨੇ ਜੋੜਿਆਂ ਦੀ ਰਾਖੀ ਕਹਿੰਦੇ ਜੀ ਪੁਲਿਸ ਵਾਲੇ ਖੜਾ ਦਿੱਤੇ ਆ। ਪਰ ਮੈਂ ਤੁਹਾਨੂੰ ਉਹਦਾ ਸਬੂਤ ਦਿਖਾਉਣ ਜਾ ਰਿਹਾ, ਪੁਲਿਸ ਮੁਲਾਜ਼ਮਾਂ ਦੀ ਇਹ ਅਪਡੇਟ ਆਪਣੇ ਮੂੰਹੋਂ ਸੁਣਾਈ ਉਹਨਾਂ ਨੇ। ਤਾਂ ਹੁਣ ਪੁਲਿਸ ਮੁਲਾਜ਼ਮਾਂ ਨੇ ਕੀ ਬਿਆਨ ਦੇ ਦਿੱਤਾ ਮੁੱਖ ਮੰਤਰੀ ਦੇ ਉੱਤੇ? ਖਬਰ ਤਾਂ ਲਾ ਦਿੱਤੀ ਮਨਿੰਦਰ ਸਿੱਧੂ ਨੇ, ਪਰ ਪੁਲਿਸ ਵਾਲੇ ਉਹਦੇ ਬੂਟਾਂ ਬਾਰੇ ਕੀ ਕਹਿ ਰਿਹਾ, ਸੁਣ ਲਓ ਜਰਾ ਧਿਆਨ ਦੇ ਨਾਲ।
ਅੱਜ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਮਾਨਯੋਗ ਸੀਐਮ ਪੰਜਾਬ ਜੀ ਦਾ ਦੌਰਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਗਾ, ਇਹ ਰਿਗਾਰਡਿੰਗ ਇੱਕ ਡਿਵੈਲਪਮੈਂਟ ਪ੍ਰੋਜੈਕਟ ਦੇ ਇਨਾਗੁਰੇਸ਼ਨ ਸੀ। ਇਹਦੇ ਰਿਗਾਰਡਿੰਗ ਸਾਡੇ ਨੋਟਿਸ ਆਇਆ ਕਿ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਇੱਕ ਫੇਕ ਤੇ ਮਿਸਲੀਡਿੰਗ ਐਂਡ ਫੈਬਰੀਕੇਟਡ ਨਿਊਜ਼ ਜਿਹੜੀ ਹੈ ਉਹ ਸ਼ੇਅਰ ਕੀਤੀ ਜਾ ਰਹੀ ਹੈ, ਜਿਹਦਾ ਮੁੱਖ ਆਧਾਰ ਇਹ ਹੈ ਕਿ ਉਹਦੇ ਵਿੱਚ ਦਰਸਾਇਆ ਜਾ ਰਿਹਾ ਹੈ ਕਿ ਆਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਜ਼ ਨੇ, ਉਹਨਾਂ ਦੀ ਸਿਕਿਉਰਿਟੀ ਦੇ ਰਿਗਾਰਡਿੰਗ ਦੋ ਅਹ, ਕਰਮਚਾਰੀਆਂ ਦੀ ਡਿਊਟੀ ਦਰਬਾਰ ਸਾਹਿਬ ਦੇ ਵਿੱਚ ਲਾਈਆਂ ਲਾਈਆਂ ਗਈਆਂ ਨੇ। ਪਰ ਇਹ ਅਸੀਂ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਕੋਈ ਪ੍ਰੋਗਰਾਮ ਜ਼ਿਲ੍ਹਾ ਪੁਲਿਸ ਵੱਲੋਂ ਨਹੀਂ ਸਰਕੂਲੇਟ ਕੀਤਾ ਗਿਆ ਸੀ। ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀਐਮ ਪੰਜਾਬ ਦਾ ਅਹ, ਦੌਰਾ ਐਂਡ ਉਹਨੇ ਆਈਟਮ ਸੀਗੀ, ਉਹਦੇ ਵਿੱਚ ਦਰਬਾਰ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ। ਸੋ ਜਿਹੜੀ ਆਹ ਪੋਸਟ ਹੈ, ਜਿਹੜੀ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਸਰਕੂਲੇਟ ਕੀਤੀ ਜਾ ਰਹੀ ਹੈ, ਇਹ ਮਿਸਲੀਡਿੰਗ ਐਂਡ ਫੈਬਰੀਕੇਟਡ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੁਲਿਸ ਮੁਲਾਜ਼ਮਾਂ ਦਾ ਬਿਆਨ ਆ ਗਿਆ ਤੇ ਮਨਿੰਦਰ ਸਿੱਧੂ ਦੇ ਤੇ ਬਾਦਲਾਂ ਦੇ ਮੂੰਹ ਤੇ ਚਪੇੜ ਵੱਜੀ ਹੈ ਚੰਗੀ ਤਰ੍ਹਾਂ, ਕਿਉਂਕਿ ਝੂਠੀਆਂ ਖਬਰਾਂ ਮਨਿੰਦਰ ਸਿੱਧੂ ਲੋਕਵਾਜ ਟੀਵੀ ਦਾ ਪੱਤਰਕਾਰ ਹੈ, ਉਹ ਲਾਉਂਦਾ, ਉਹ ਮੁੱਖ ਮੰਤਰੀ Bhagwant Mann ਦੇ ਖਿਲਾਫ ਹੀ ਲਾਉਂਦਾ। ਉਹਦੀ ਐਡੀ ਜ਼ਮੀਰ ਜਾਗਦੀ ਨਹੀਂ ਹੈ ਕਿ ਬਾਦਲਾਂ ਦੇ ਖਿਲਾਫ ਲਾਵੇ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਸਿੱਖ ਨੌਜਵਾਨੀ ਤੇ ਪੰਜਾਬ ਪ੍ਰਤੀ ਬਹੁਤ ਮਾੜੇ ਲੋਕ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖ ਹੀ ਲਈ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਦਾ ਬਿਆਨ ਵੀ ਤੁਸੀਂ ਸੁਣਿਆ। ਉਹ ਕਹਿੰਦੇ ਆ ਕਿ ਜਿਹੜੇ ਬਾਦਲ ਪਰਿਵਾਰ ਵਾਲੇ, ਇਹਨਾਂ ਦੇ ਉੱਤੇ ਹੱਥ ਪਾਉਣਾ ਬੜਾ ਔਖਾ ਸੀ, ਕਿਉਂਕਿ ਮੈਨੂੰ ਬਹੁਤ ਸਾਰੇ ਫੋਨ ਆਏ ਜਿਨ੍ਹਾਂ ਨੇ ਕਿਹਾ ਕਿ ਇਹ ਜੇਕਰ ਕੰਮ ਕਰੋਗੇ ਤੇ ਬੜਾ ਮਸਲਾ ਖਰਾਬ ਹੋ ਜਾਏਗਾ। ਪਰ ਉਹ ਕਹਿੰਦੇ ਕਿ ਮੈਂ ਪਿੱਛੇ ਨਹੀਂ ਹਟਿਆ। ਮੈਂ ਪੰਜਾਬ ਦੀ ਆਵਾਮ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਹਨਾਂ ਉੱਤੇ ਹੱਥ ਪਾਵਾਂਗਾ ਬਾਦਲ ਪਰਿਵਾਰ ਤੇ। ਅੱਜ ਤੱਕ ਕਿਸੇ ਦੀ ਜੁਰਅਤ ਨਹੀਂ ਪਈ ਕਿ ਬਾਦਲ ਪਰਿਵਾਰ ਦੇ ਉੱਤੇ ਹੱਥ ਪਾਵੇ, ਤੇ ਮੈਂ ਹੱਥ ਪਾ ਕੇ ਦਿਖਾਇਆ। ਮੈਂ ਮਜੀਠੀਏ ਨੂੰ ਫੜ ਕੇ ਦਿਖਾਇਆ, ਜਿਹੜਾ ਕਿ ਮੁੱਛਾਂ ਨੂੰ ਤਾਓ ਦੇ ਕੇ ਕਹਿੰਦਾ ਸੀ ਨਾ ਕਿ ਸਾਡੇ ਵੱਲ ਕੋਈ ਦੇਖ ਵੀ ਨਹੀਂ ਸਕਦਾ। ਅੱਜ ਜੇਲ੍ਹ 'ਚ ਬੈਠਾ ਤੇ ਕਹਿੰਦਾ ਜੀ ਮੇਰੀ ਬੈਰਕ ਬਦਲੀ ਜਾਏ, ਮੈਨੂੰ ਸਿਰਹਾਣਾ ਦਿੱਤਾ ਜਾਏ, ਮੈਨੂੰ ਸਹੂਲਤਾਂ ਦਿੱਤੀਆਂ ਜਾਣ। ਤੇ ਉਹ ਸਹੀ ਕਹਿੰਦੇ ਆ ਕਿ ਤੁਸੀਂ ਕੀ ਇੱਕ ਚੰਗਾ ਕਾਰਨਾਮਾ ਕਰਕੇ ਆਏ ਜਿਹੜਾ ਤੁਹਾਨੂੰ ਸਹੂਲਤਾਂ ਦਿੱਤੀਆਂ ਜਾਣ? ਹੈਂ, ਲੋਕਾਂ ਦੇ ਘਰ ਉਜਾੜ ਕੇ ਆਏ ਹੋ ਤੇ ਹੁਣ ਤੁਹਾਨੂੰ ਸਜ਼ਾ ਹੀ ਮਿਲੇਗੀ। ਦੂਸਰੇ ਪਾਸੇ ਜਿਹੜਾ ਪੱਤਰਕਾਰ ਸਿੱਧੂ ਪੱਤਰਕਾਰ ਹੈ, ਉਹਦਾ ਕੰਮ ਕੀ ਹੈ? ਸਿਰਫ ਔਰ ਸਿਰਫ ਸੁਖਬੀਰ ਸਿੰਘ ਬਾਦਲ ਪਰਿਵਾਰ ਦੇ ਇੱਕ ਜਿਹੜੇ ਹੱਕ ਦੇ ਵਿੱਚ ਉਹਨੇ ਖਬਰਾਂ ਲਾਉਣੀਆਂ ਵਾ, ਯਾਨੀ ਕਿ ਉਹਨੇ ਬਾਦਲ ਪਰਿਵਾਰ ਦੇ ਖਿਲਾਫ ਨਹੀਂ ਬੋਲਣਾ। ਪਰ ਮੁੱਖ ਮੰਤਰੀ ਪੰਜਾਬ ਸਾਹਿਬ ਜਾਂ ਜਿਹੜੀ ਇਹ ਗੋ ਪੰਜਾਬ ਦੀ ਗੌਰਮੈਂਟ ਆ, ਉਹਦੇ ਖਿਲਾਫ ਹੀ ਖਬਰਾਂ ਲਾਉਣੀਆਂ ਵਾ। ਇਸੇ ਕਰਕੇ ਤੇ ਲੋਕ ਕਹਿੰਦੇ ਆ ਕਿ ਇਹ ਬਾਦਲ ਪਰਿਵਾਰ ਦਾ ਹੀ ਪੱਤਰਕਾਰ ਹੈ, ਉਹਨਾਂ ਦੇ ਹਮਾਇਤੀ ਹੈ। ਬਾਕੀ ਤੁਸੀਂ ਪੁਲਿਸ ਵਾਲਿਆਂ ਦੀ ਜ਼ਬਾਨੀ ਵੀ ਸੁਣ ਹੀ ਲਿਆ ਕਿ ਜੋ ਖਬਰਾਂ ਚੱਲ ਰਹੀਆਂ ਸਭ ਝੂਠੀਆਂ ਵਾ, ਇਹਦੇ ਵਿੱਚ ਕੋਈ ਸਦਾਕਤ ਨਹੀਂ। ਉਹ ਜਿਹੜਾ ਸਿੱਧੂ ਇੱਕ ਪੱਤਰਕਾਰ ਹੈ, ਉਹ ਸਿਰਫ ਔਰ ਸਿਰਫ ਬਾਦਲ ਪਰਿਵਾਰ ਦਾ ਹਮਾਇਤੀ ਹੈ ਤੇ ਜਿਹੜੀ ਮੌਜੂਦਾ ਗੌਰਮੈਂਟ, ਯਾਨੀ ਕਿ Bhagwant Mann ਸਾਹਿਬ ਦੀ ਗੌਰਮੈਂਟ ਹੈ, ਉਹਨਾਂ ਦੇ ਮੁਖਾਲਫ ਬੋਲਦਾ ਵਾ। ਕੋਈ ਨਾ ਕੋਈ ਆਏ ਦਿਨ ਐਸੀ ਗੱਲ ਛੱਡ ਛੱਡਦਾ ਜਿਹਨਾਂ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਆ, ਉਹਨਾਂ ਦੀ ਇਮੇਜ, ਉਹਨਾਂ ਦੀ ਛਵੀ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਖਰਾਬ ਹੋ ਜਾਏ, ਲੋਕ ਉਹਨਾਂ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਣ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।